ਤੁਸੀਂ ਬੜੇ ਸ਼ਾਰਟ ਨੋਟਿਸ ਤੇ ਅੱਜ ਦੇ ਬੜੇ ਪ੍ਰਮੁੱਖ ਮੁੱਦੇ ਤੇ ਤੁਸੀਂ ਸਾਡੇ ਵਿੱਚ ਉਹਦੇ ਲਈ ਜਨਤਾ 'ਚ ਪਹੁੰਚਾਉਣ ਦੇ ਲਈ ਹਾਜ਼ਰ ਹੋਏ ਹੋ। ਤੁਹਾਡਾ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ। ਔਰ ਅੱਜ ਦਾ ਜਿਹੜਾ ਵਿਸ਼ਾ, ਉਹਨੂੰ ਰੱਖਣ ਦੇ ਲਈ ਵਿਸ਼ੇਸ਼ ਤੌਰ ਤੇ ਸਾਡੇ ਸਾਡੇ ਪ੍ਰਦੇਸ਼ ਦੇ ਪ੍ਰਵਕਤਾ ਪ੍ਰਿਤਪਾਲ ਸਿੰਘ ਡੱਲੇਵਾਲ ਜੀ ਔਰ ਡਾਕਟਰ ਕਮਲਜੀਤ ਸੋਈ ਜੀ ਵਿਸ਼ੇਸ਼ ਤੌਰ ਤੇ ਅੱਜ ਦੇ ਮੁੱਦੇ ਲਈ ਤੁਹਾਡੇ ਨਾਲ ਗੱਲਬਾਤ ਕਰਨਗੇ। ਔਰ ਖਾਸ ਤੌਰ ਤੇ ਮੌਜੂਦ ਨੇ ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਅਹ ਨਰਿੰਦਰ ਸਿੰਘ ਮੱਲੀ ਜੀ ਔਰ ਯਸ਼ਪਾਲ ਜਲੋਤਰਾ ਜੀ, ਵਾਈਸ ਪ੍ਰਧਾਨ ਡਾਕਟਰ ਨਿਰਮਲ ਨਈਅਰ ਜੀ ਔਰ ਸਾਡੇ ਪ੍ਰੈਸ ਦੇ ਸਚਿਵ ਡਾਕਟਰ ਸਤੀਸ਼ ਜੀ, ਇਹ ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਡਾਕਟਰ ਕਮਲਜੀਤ ਸੋਈ ਜੀ ਨੂੰ, ਅੱਜ ਦੇ ਵਿਸ਼ਾ ਸਾਂਝੀ ਕਰਨ।
ਸਾਰੇ ਵੀਰਾਂ ਨੂੰ ਨਮਸਕਾਰ, ਸਲਾਮ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਦੇਖੋ, ਉੱਨੀ ਸੌ ਚੁਰਾਸੀ ਮਾਨਵਤਾ ਦੇ ਨਾਂ ਤੇ ਧੱਬਾ। ਲੋਕੀ ਕਹਿੰਦੇ ਨੇ ਕਿ ਉਹ ਰਾਇਟਸ ਹੋਏ ਸੀਗੇ, ਲੇਕਿਨ ਉਹ ਰਾਇਟਸ ਨਹੀਂ ਸੀ, ਉਹ ਜੀਨੋਸਾਈਡ ਸੀ, ਜਿਹੜਾ ਸਾਨੂੰ ਕਤਲੇ ਆਮ ਸੀਗਾ। ਸਿੱਖਾਂ ਨੂੰ ਘਰੋਂ ਕੱਢ ਕੱਢ ਕੇ, ਗਲਾਂ 'ਚ ਟਾਇਰ ਪਾ ਪਾ ਕੇ, ਆਇਡੈਂਟੀਫਾਈ ਕਰ ਕਰਕੇ ਇਕੱਲੇ ਇਕੱਲੇ ਨੂੰ ਮਾਰਿਆ ਗਿਆ ਸੀਗਾ, ਸਾੜਿਆ ਗਿਆ ਸੀਗਾ ਤੇ ਲੁੱਟਾਂ ਮਚੀਆਂ ਮਚੀਆਂ ਹੋਈਆਂ ਸੀਗੀਆਂ। ਅਸੀਂ ਅੰਮ੍ਰਿਤਸਰ ਸੀਗੇ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਤਾਂ ਅੰਮ੍ਰਿਤਸਰ ਸੀਗਾ, ਤੇ ਉਦੋਂ ਸਾਨੂੰ ਖਬਰਾਂ ਮਿਲਦੀਆਂ ਸੀਗੀਆਂ ਗੱਡੀਆਂ ਭਰ ਭਰ ਕੇ ਲਾਸ਼ਾਂ ਦੀਆਂ ਜਿਹੜੀਆਂ ਨੇ ਅੰਮ੍ਰਿਤਸਰ ਆ ਰਹੀਆਂ ਨੇ। ਐਦਾਂ ਦਾ ਭਿਆਨਕ ਮਾਹੌਲ ਸੀ ਉਸ ਵਕਤ। ਉਸ ਤੋਂ ਬਾਅਦ ਸਰਕਾਰਾਂ ਨੇ ਇੰਨੇ ਸਾਲਾਂ ਬਾਅਦ ਵੀ ਮਰ੍ਹਮ ਲਾਉਣ ਦੀ, ਜਿਹੜੇ ਜ਼ਖਮ ਸੀਗੇ ਉਹਨਾਂ ਦੇ ਮਲ੍ਹਮ ਲਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਖਾਸ ਤੌਰ ਤੇ ਦਿੱਲੀ 'ਚ ਦੇਖਿਆ ਜਾਏ, ਤੁਸੀਂ ਦੇਖਿਆ ਹੋਣਾ ਕਿ ਇੱਧਰ ਬਸਤੀ ਵਸਾਤੀ, ਉੱਧਰ ਬਸਤੀ ਵਸਾਤੀ। ਮੈਂ ਪਿੱਛੇ ਜੇ ਲਾਲਪੁਰਾ ਸਾਹਿਬ ਕੋਲ ਬੈਠਾ ਸੀਗਾ ਤੇ ਇੱਕ ਵਿਧਵਾ ਬਸਤੀ ਵਾਲੇ ਆ ਗਏ, ਕਹਿੰਦੇ ਜੀ ਆਹ ਵਿਧਵਾ ਬਸਤੀ ਆ ਤਿਲਕ ਨਗਰ 'ਚ। ਤੇ ਕਹਿੰਦੇ ਯਾਰ, ਵਿਧਵਾ ਨਾਂ ਕਿੰਨਾ ਮਾੜਾ ਲੱਗਦਾ ਹੈ ਕਿ ਅਜੇ ਵੀ ਉੱਥੇ ਵਿਧਵਾ ਬਸਤੀ ਹੈ, ਅਸੀਂ ਨਾਮ ਚੇਂਜ ਕਰਕੇ ਇਹਦਾ ਕੋਈ ਹੋਰ ਰੱਖ ਲਿਆ। ਜਦੋਂ ਦੀ ਯਸ਼ਸਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਬੀਜੇਪੀ ਦੀ ਸਰਕਾਰ ਆਈ ਹੈ, ਉਦੋਂ ਦਾ ਜੋ ਸਾਡੇ ਮੈਨੀਫੈਸਟੋ 'ਚ ਸੀਗਾ, ਜੋ ਮੋਦੀ ਸਾਹਿਬ ਨੇ ਸਿੱਖ ਸਿੱਖਾਂ ਦੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਚੁਰਾਸੀ ਦੇ ਦੰਗਿਆਂ ਦੇ ਦੋਸ਼ੀਆਂ ਨੂੰ ਸਜ਼ਾ ਮੈਂ ਦਵਾ ਕੇ ਰਵਾਂਗਾ, ਤੇ ਸਜ਼ਾ ਦਿਵਾਉਣ ਦੇ ਵਿੱਚ ਸੱਜਣ ਕੁਮਾਰ ਹੋਵੇ, ਐਸਆਈਟੀ ਬਣਾਈ ਗਈ ਦੋ ਹਜ਼ਾਰ ਪੰਦਰਾਂ ਦੇ ਵਿੱਚ, ਸੱਜਣ ਕੁਮਾਰ ਹੋਵੇ, ਜਗਦੀਸ਼ ਟਾਈਟਲਰ ਹੋਵੇ, ਉਹਨਾਂ ਨੂੰ ਸਜ਼ਾਵਾਂ ਵੱਲ ਮੋੜਿਆ ਗਿਆ ਤੇ ਸਜ਼ਾਵਾਂ ਦਿੱਤੀਆਂ। ਉਸ ਤੋਂ ਇਲਾਵਾ ਸਾਰੇ ਜਿੰਨੇ ਵੀ ਵਿਕਟਮ ਸੀਗੇ, ਤਕਰੀਬਨ ਤੀਹ ਤਿੰਨ ਹਜ਼ਾਰ ਤੇ ਅਠਤਾਲੀ ਦੇ ਆਸ-ਪਾਸ, ਉਹਨਾਂ ਨੂੰ ਪੰਜ ਪੰਜ ਲੱਖ ਦੀ ਕੰਪਨਸੇਸ਼ਨ ਵੀ ਜਿਹੜੀ ਹੈ ਉਹ ਦਿੱਤੀ ਗਈ।
ਸਿੱਖਾਂ ਦੇ ਹਿਰਦਿਆਂ ਦੇ ਉੱਪਰ ਮੱਲ੍ਹਮ ਲਾਉਣ ਵਾਸਤੇ ਸੱਤਰ ਸਾਲਾਂ ਦੀ ਸਾਡੀ ਅਰਦਾਸ ਜਿਹੜੀ ਸੀਗੀ, ਕਰਤਾਰਪੁਰ ਸਾਹਿਬ ਦਾ ਲਾਂਘਾ, ਉਹ ਖੋਲ੍ਹਿਆ ਗਿਆ ਤਾਂ ਕਿ ਜਿਹੜੇ ਉਸ ਤੇ ਮਰਮ ਲੱਗੇ। ਮੈਨੂੰ ਯਾਦ ਹੈ ਜਦੋਂ ਸਾਢੇ ਪੰਜ ਸੌ ਸਾਲਾਂ ਗੁਰੂ ਨਾਨਕ ਦੇਵ ਸਾਹਿਬ ਦਾ ਮਨਾਉਣਾ ਸੀਗਾ ਤੇ ਪ੍ਰਮਾਤਮਾ ਨੇ ਮੈਨੂੰ ਆਸ਼ੀਰਵਾਦ ਬਖਸ਼ਿਆ ਪਾਰਟੀ ਵੱਲੋਂ ਤੇ ਮੈਂ ਪੰਜਾਬ ਦਾ ਪ੍ਰਧਾਨ ਇੰਚਾਰਜ ਸੀਗਾ। ਬਾਨਵੇਂ ਐਮਬੈਸਡਰ ਅਸੀਂ, ਬਾਨਵੇਂ ਕੰਟਰੀਆਂ ਦੇ ਐਮਬੈਸਡਰ ਅਸੀਂ ਦਿੱਲੀ ਤੋਂ ਸਪੈਸ਼ਲ ਫਲਾਈਟ ਫੜ ਕੇ ਤੇ ਲੈ ਕੇ ਆਏ ਤੇ ਤੁਹਾਨੂੰ ਦਰਬਾਰ ਸਾਹਿਬ ਸਾਡੇ ਸਾਡਾ ਜਿਹੜਾ ਜਿੱਥੇ ਸਾਡਾ ਵਾਹਿਗੁਰੂ ਵਸਦਾ ਉਹਦੇ ਦਰਸ਼ਨ ਕਰਾਏ। ਚਾਲੀ ਕੰਟਰੀਆਂ ਚੋਂ ਬੱਚੇ ਲੈ ਕੇ ਆ ਕੇ ਉਹਨਾਂ ਨੂੰ ਪੰਜਾਂ ਤਖਤਾਂ ਦੇ ਦਰਸ਼ਨ ਕਰਾ ਕੇ ਤੇ ਮੋਦੀ ਸਾਹਿਬ ਨੇ ਆ ਦੱਸਿਆ ਕਿ ਅਸੀਂ ਸਿੱਖਾਂ ਦੇ ਕਿੱਡਾ ਹਿਤੈਸ਼ੀ, ਜਿਹੜੀ ਬੀਜੇਪੀ ਜਾਂ ਮੋਦੀ ਸਾਹਿਬ ਦੇ ਮਨ ਮਨ ਦੇ ਵਿੱਚ ਸਿੱਖ ਪੰਥ ਦਾ ਸਥਾਨ ਕੀ ਹੈ, ਸਿੱਖਾਂ ਦਾ ਰੁਤਬਾ ਕੀ ਹੈ। ਹੁਣ ਮੈਂ ਆਪਣੇ ਵੀਰ ਦੇ ਛੋਟੇ ਵੀਰ ਬਲੀਵਾਲ ਸਾਹਿਬ ਨੂੰ ਕਹਿੰਦਾ ਕਿ ਥੋੜੇ ਜਿਹੇ ਚਾਨਣਾ ਪਾ।
ਜਿਹੜਾ ਅੱਜ ਮੁੱਖ ਮੁੱਦਾ ਹੈਗਾ, ਜਿਵੇਂ ਕਮਲਜੀਤ ਸੋਹੀ ਜੀ ਨੇ ਦੱਸਿਆ ਹੈਗਾ, ਕਿਉਂਕਿ ਦੋ ਦਿਨਾਂ ਬਾਅਦ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ। ਉਹ ਸ਼ਹਾਦਤ ਤੋਂ ਲੈ ਕੇ ਜਿਹੜਾ ਜ਼ੁਲਮ ਸਾਡੇ ਤੇ ਹੋਇਆ, ਸਿੱਖਾਂ ਤੇ ਹੋਇਆ, ਚਾਹੇ ਉਹ ਔਰੰਗਜ਼ੇਬ ਵਾਲਾ ਹੋਵੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਵੇ, ਉਸ ਤੋਂ ਬਾਅਦ ਵੱਡਾ ਘੱਲੂਘਾਰਾ ਹੋਵੇ, ਛੋਟਾ ਘੱਲੂਘਾਰਾ ਹੋਵੇ, ਜਾਂ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਸਿੱਖ ਨਸਲ ਕੁਸ਼ੀ ਹੋਈ ਤੇ ਆਜ਼ਾਦ ਭਾਰਤ ਦੀ ਸਭ ਤੋਂ ਵੱਡੀ ਨਸਲ ਕੁਸ਼ੀ ਜਿਹੜੀ ਹੋਈ ਹੈ ਸਿੱਖਾਂ ਦੀ, ਉਹ ਉੱਨੀ ਸੌ ਚੁਰਾਸੀ ਦੇ ਵਿੱਚ ਹੋਈ। ਉਸ ਸਮੇਂ ਤੋਂ ਲੈ ਕੇ ਸਾਡੇ ਜਿਹੜੇ ਕੁਝ ਹੱਕ ਸੀਗੇ ਸਾਡੇ ਸਿੱਖਾਂ ਨੂੰ ਲੈ ਕੇ, ਉਹ ਇਨਸਾਫ ਨੂੰ ਲੈ ਕੇ ਸੀ ਜਾਂ ਉਹਨਾਂ ਦੇ ਮੁੜ ਵਸੇਬੇ ਨੂੰ ਲੈ ਕੇ ਸੀਗੇ, ਉਸ ਦੇ ਉੱਪਰ ਕੱਲ ਦਿੱਲੀ ਦੀ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ, ਜਿਹਦੇ ਲਈ ਅਸੀਂ ਧੰਨਵਾਦ ਕਰਨ ਦੇ ਲਈ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਹੈ। ਕੱਲ ਦਿੱਲੀ ਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ, ਜਿਹੜੀ ਸਾਡੇ ਉੱਥੇ ਮੁੱਖ ਮੰਤਰੀ ਨੇ ਰੇਖਾ ਗੁਪਤਾ ਜੀ, ਉਹਨਾਂ ਨੇ ਇੱਕ ਸੌ ਪੱਚੀ ਪਰਿਵਾਰਾਂ ਨੂੰ, ਜਿਹੜੇ ਉੱਨੀ ਸੌ ਚੁਰਾਸੀ ਦੇ ਵਿਕਟਮ ਫੈਮਿਲੀਜ਼ ਨੇ, ਉੱਨੀ ਇੱਕ ਸੌ ਪੱਚੀ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਨੇ, ਜੋ ਕਿ ਇੱਕ ਬਹੁਤ ਵੱਡਾ ਤੇ ਸ਼ਲਾਘਾਯੋਗ ਕਦਮ ਹੈ, ਜਿਹਦੀ ਸਾਰੀ ਬੀਜੇਪੀ ਪੰਜਾਬ, ਸਾਰਾ ਸਿੱਖ ਸਮਾਜ ਉਹਨਾਂ ਦਾ ਧੰਨਵਾਦ ਕਰਦਾ ਹੈ, welcome ਕਰਦਾ ਹੈ ਕਿ ਇੱਕ ਬਹੁਤ ਵਧੀਆ ਫੈਸਲਾ ਸਿੱਖਾਂ ਦੇ ਮੁੜ ਵਸੇਬੇ ਲਈ, ਉੱਨੀ ਸੌ ਚੁਰਾਸੀ ਦੇ ਵਿਕਟਮਸ ਦੇ ਲਈ ਇੱਕ ਮੁੜ ਵਸੇਬੇ ਦੇ ਤੌਰ ਤੇ ਉੱਪਰ ਉਹਨਾਂ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਉਹਦੇ 'ਚ ਅਠਾਸੀ ਲੋਕ ਐਸੇ ਸੀਗੇ ਜਿਨ੍ਹਾਂ ਨੂੰ ਰਿਲੈਕਸੇਸ਼ਨ ਦਿੱਤੀ ਗਈ ਹੈ, ਏਜ ਦੇ ਅਕੋਰਡਿੰਗਲੀ, ਉਹਨਾਂ ਦੇ ਐਜੂਕੇਸ਼ਨ ਦੇ ਅਕੋਰਡਿੰਗਲੀ ਤੇ ਬਾਕੀ ਚੀਜ਼ਾਂ ਦੇ ਵਿੱਚ ਜਿਹੜੇ ਤੇ ਫਿੱਟ ਨਹੀਂ ਪੈਂਦੇ ਸੀ, ਤਾਂ ਜਿਹੜੇ ਐਲਜੀ ਨੇ ਉੱਥੋਂ ਦੇ ਵੀ ਕੇ ਸਕਸੇਨਾ ਜੀ, ਉਹਨਾਂ ਨੂੰ ਸਪੈਸ਼ਲ ਲੀਵਰੇਜ ਕੇਸ ਬਣਾ ਕੇ ਉਹਨਾਂ ਨੂੰ ਇਹ ਲੀਵਰੇਜ ਦਿੱਤੀ ਗਈ। ਅਠਾਸੀ ਜਿਹੜੇ ਨਿਯੁਕਤੀਆਂ ਮਿਲੀਆਂ ਨੇ। ਤਾਂ ਇਹ ਮੇਰੇ ਹਿਸਾਬ ਨਾਲ ਸਿੱਖਾਂ ਨੂੰ ਜਿਹੜੀ ਇੱਕ ਚੀਜ਼ ਸੀ, ਜਿਹੜੀ ਪੀੜਾ ਸੀ, ਤੇ ਉਹ ਵਿਕਟਮ ਸੀਗੇ ਜਿਨ੍ਹਾਂ ਨੇ ਉਹ ਕਤਲੇਆਮ ਭੋਗਿਆ, ਜਿਨ੍ਹਾਂ ਨੇ ਆਪਦੇ ਪਿੰਡੇ ਤੇ ਹੰਢਾਇਆ, ਉਹਨਾਂ ਦੇ ਪਰਿਵਾਰਾਂ ਨੂੰ ਮੁੜ ਵਸੇਬਾ ਕਰਨ ਲਈ ਜਿਹੜੀ ਦਿੱਲੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਰੇਖਾ ਗੁਪਤਾ ਜੀ ਦੀ ਸਰਕਾਰ ਹੈ ਤੇ ਮਨਜਿੰਦਰ ਸਿਰਸਾ ਜੀ, ਜਿਹੜੇ ਸਾਡੇ ਕੈਬਨਿਟ ਮੰਤਰੀ ਹੈ, ਉਹਨਾਂ ਦੀ ਦੂਰ ਅੰਦੇਸ਼ੀ ਸੋਚ ਨੇ ਉਹਨਾਂ ਪਰਿਵਾਰਾਂ ਨੂੰ ਇੱਕ ਪਹਿਲ ਕਦਮੀ ਦਿੱਤੀ। ਜਦੋਂ ਕਿ ਪਿਛਲੀ ਸਰਕਾਰ ਸੀ ਜਿਹੜੀ ਆਮ ਆਦਮੀ ਪਾਰਟੀ ਦੀ, ਉਹਦੇ ਵਿੱਚ ਕੋਈ ਸਿੱਖ ਮਿਨਿਸਟਰ ਵੀ ਨਹੀਂ ਸੀਗਾ। ਸਿੱਖ ਮਿਨਿਸਟਰ ਨਾ ਹੋਣ ਕਰਕੇ ਬਾਰਾਂ ਸਾਲ ਤੋਂ ਕੋਈ ਸਿੱਖਾਂ ਦਾ ਮਸਲਾ ਹੀ ਉੱਥੇ ਐਡਰੈਸ ਨਹੀਂ ਹੋ ਪਾਇਆ।